ਅਕਾਲ ਜੀ ਸਾਰਿਆਂ ਨੂੰ। ਪਿੰਡ ਮੜਰੀ ਪਹੁੰਚ ਚੁੱਕੇ ਬਾਈ ਜੀ ਨਾਲ ਕੋਲ ਜੀ। ਦੇਖੋ, ਅੱਜ ਵੀ ਇਹਨਾਂ ਕੋਲ ਤਿੰਨ ਚਾਰ ਦੇ ਲਗਭਗ ਗਾਵਾਂ ਸੇਲ ਆ, ਚੰਗੀਆਂ ਗਾਵਾਂ ਲੈ ਕੇ ਨੇ। ਵੀਰਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ। ਹੋਰ ਕੀ ਹਾਲ? ਬਸ ਠੀਕ ਠਾਕ।
ਚਲੋ।
ਸਾਰੇ ਵੀਰ ਭਰਾਵਾਂ ਨੂੰ, Sandeep dairy farm ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਨੂੰ।
ਹੋਰ ਸੁਣਾਓ ਤੁਸੀਂ?
ਹਾਂ, ਵਧੀਆ ਵਧੀਆ ਵੀਰ ਜੀ, ਬੜੀ ਸੀ।
ਕਿਵੇਂ ਚੱਲਦਾ ਬਾਈ ਜੀ ਕੰਮ?
ਵੇਖੋ ਭਾਈ, ਠੀਕ ਹੀ ਚੱਲੀ ਚੱਲੀ ਜਾਂਦਾ ਜੇ।
ਚਲੋ।
ਅੱਜ ਤੇ ਚਾਰ ਕੁ ਪੀਸ ਹੈਗੇ, ਇੱਕ ਵਿਕ ਗਿਆ ਜਾਂ ਤਿੰਨ ਰਹਿ ਗਏ ਜੇ।
ਠੀਕ ਆ। ਸੂਈਆਂ ਤਿੰਨੇ ਜੀ?
ਤਿੰਨੇ ਸੂਈਆਂ ਭਾਜੀ, ਤਿੰਨੇ ਤਾਜ਼ੀਆਂ, ਬਸ ਬੋਲੇ ਤੀ ਹਿਸਾਬ ਨਾਲ।
ਚਲੋ।
ਕੋਈ ਇੱਕ ਦੋ ਦਿਨ, ਕੋਈ ਤਿੰਨਾਂ ਦਿਨਾਂ ਦੀ ਸੂਈ ਆ।
ਆ ਜਾਓ।
ਇਹ ਵੱਛੀ ਹੈਗੀ ਜੀ, ਪਹਿਲਣ ਵੱਛੀ ਹੈ ਜੇ, ਛਿੱਗੀ ਹੋਣੀ ਮੂੰਹੋਂ ਜੇ।
ਛੇ ਦੰਦ ਜੀ?
ਹਾਂ, ਪਹਿਲੇ ਆ ਜਾਂ ਦੂਜੇ ਹੋਊਗੀ, ਇੱਥੇ ਹੋਣੀ ਹੈ, ਪਹਿਲੇ ਹੀ ਅਗਲੇ ਲੱਗਦੀ ਕਹਿੰਦੇ।
ਹਾਂਜੀ ਹਾਂਜੀ।
ਦੁੱਧ ਹੈਗਾ 16 ਲੀਟਰ ਹੈਗਾ, ਬਾਕੀ ਠੰਡੀ ਠੁੰਡੀ ਆ, ਕੋਈ ਚੱਕਰ ਨਹੀਂ ਹੈਗਾ।
16 ਕਿਲੋ ਦੁੱਧ ਪੂਰਾ ਹੈਗਾ ਤੇ ਹੈ ਜੀ?
ਹਾਂਜੀ, 16 ਲੀਟਰ ਐ ਪੂਰਾ ਮਿਣ ਕੇ ਦਵਾਂਗੇ।
ਤੋਰੋ ਜੀ।
ਚੌਥਾ ਦਿਨ ਇਹਨੂੰ ਸੂਈ ਨੂੰ ਅੱਜ, ਚੌਥਾ ਪੰਜਵਾਂ ਦਿਨ।
ਲਓ ਜੀ, 16 ਕਿਲੋ ਵਿਖਾ ਦੇ ਸ਼ੰਭੂ।
ਥਣ ਚੱਡਾ ਚੁੱਡਾ ਵਿਖਾ ਦੇ ਕਰੀ, ਵੱਡੀ ਵੱਛੀ।
ਲੈ ਲਓ, ਚੈੱਕ ਕਰਾ ਦੇ। ਚਵਾ ਪਸਮਾ ਵਧੀਆ ਵਧੀਆ।
ਇੱਕ ਨੰਬਰ ਦਾ, ਇੱਕ ਨੰਬਰ ਦਾ ਵੀਰੇ।
ਆ ਜਾਓ ਜੀ, ਆ ਜਾਓ।
ਤੋਰਾ ਤੂਰਾ ਵਧੀਆ।
ਨਹੀਂ, ਠੀਕ ਆ।
ਥਣ ਖਿਲਾਰ ਕੇ ਵਿਖਾ ਦੇ, ਥਣ ਖਿਲਾਰ ਦੇ।
ਐ ਦਿਖਾ ਦੇ।
ਥਣ ਥੁਣ ਵਿਖਾ ਦੇ ਮੇਰਾ ਵੀਰ।
ਚਲੋ, ਲੈ ਚਲੋ। ਬੱਚਾ ਮਗਰ ਜੀ?
ਬੱਚਾ ਵੱਛਾ ਹੀ ਆ ਭਾਜੀ ਅੱਜ।
ਅੱਛਾ, ਵੱਛਾ ਹੀ ਆ।
ਇਹਦਾ ਬੱਚਾ ਆ ਜੀ ਕਾਲਾ ਜਿਹਾ, ਵਿਖਾ ਦੇ।
ਚਲੋ, ਬੋਲੋ ਜੀ।
ਵੇਖ ਲਓ ਵੱਛੀ ਕਿੰਨੇ ਕੁ ਦੀ ਵਿਕਦੀ ਹੈ, ਦੁੱਧ ਬਥੇਰਾ ਜੀ।
ਜਾਇਜ਼ ਰੱਖੀਏ ਕੰਮ ਆਪਾਂ।
ਕਿੰਨਾ ਕੁ ਜਾਇਜ਼ ਕਰ ਦਈਏ? 90,000 ਰੁਪਈਆ ਜੀ।
ਕਰ ਲਓ।
65,000 ਦੀ ਦੇ ਦਈਏ ਜੀ।
ਠੀਕ ਆ।
ਨਹੀਂ, ਘੱਟ ਕਰ।
ਕਰ ਦੋ।
ਕਿੰਨੇ ਕੁ ਕਰ ਦਈਏ?
60 ਦੀ ਦੇ ਦਿਓ।
58,000 ਦੀ ਮੇਰਾ ਵੀਰ ਦੇ ਦਾਂਗੇ, ਜੈਸ ਨੋ।
ਚਲੋ, ਜਾਣ ਦੋ।
16 ਕਿਲੋ ਦੁੱਧ ਆ, ਪਹਿਲੇ ਲਾ ਲੇ ਕੋਈ ਦੂਜੇ ਲਾ ਲੇ, ਵੱਛੀ ਠੰਡੀ ਆ, ਬਾਕੀ ਹੈ ਬਰੀਡ ਚ ਆ।
ਚਲੋ।
ਆ ਕੇ ਆਪਣੀ ਤਸੱਲੀ ਕਰਕੇ ਮੇਰਾ ਵੀਰ, ਜਿਹਨੇ ਵੀ ਸਾਈ ਪਾਉਣੀ, ਤਸੱਲੀ ਕਰਕੇ ਖੜੇ।
ਚਲੋ, ਠੀਕ ਆ।
58,000 ਦੀ ਦੇ ਦਾਂਗੇ ਜੀ।
58,000 ਦੇ ਦੇ।
ਹਾਂਜੀ।
ਆਹ ਜੀ?
ਇਹ ਪਹਿਲਣ ਵੀਰ ਜੀ, ਇਹ ਤੇ 14-15 ਕਿਲੋ ਹੈਗਾ ਜੀ।
ਅੱਛਾ, 14-15 ਕਿਲੋ ਦੁੱਧ ਹੈਗਾ।
ਹਾਂਜੀ, ਠੰਡੀ ਸਾਈ ਵਾਲੀ ਵੀ।
ਲਓ ਜੀ।
ਉਦਾਂ ਮਾੜਾ ਡਰਦੀ ਡੁਰਦੀ, ਥਣ ਥੁਣ ਵਿਖਾ ਦੇ ਆ, ਥਣਾਂ ਥੁਣਾਂ ਦੀ ਐ ਸਾਰੀਆਂ ਕੋਕਾ ਬੀਸੀ ਆ।
ਠੀਕ ਆ। ਲਓ ਜੀ, ਇਹ ਵੀ ਦਿਖਾਏ ਫਿਰ। ਬੈਠ ਤੇ ਚਮ ਚੁਮ ਕੇ ਵੇਖੋ। ਠੀਕ ਆ। ਇੱਥੇ ਬੰਨ੍ਹੀ ਜਾ। ਸ਼ੋਰ ਬਣਾਵਾਂਗੇ ਬਾਅਦ। ਇੱਥੇ ਬੰਨ੍ਹ ਦੋ, ਹਨਾ ਜੀ?
ਇੱਥੇ ਬੰਨ੍ਹ ਦੇ ਕੋਈ।
ਹਾਂ, ਫਿਰ ਬਾਅਦ ਸ਼ੋਰ ਬਣਾਵਾਂਗੇ ਤੇ ਨਾਲ। ਬੋਲੋ।
ਵੱਛੀ ਭਾਜੀ ਇਹ ਜਿੰਨੇ ਦੀ ਮਰਜ਼ੀ ਵੇਚਦੇ, ਛਿੱਗੀ ਹੈ ਜੇ ਮੂੰਹੋਂ ਵੀ ਇਹ ਵੀ। ਬੰਨ੍ਹ ਲੈਂਦੇ ਕਾਕੇ ਨੂੰ।
ਹਾਂਜੀ।
65 ਦੀ ਦੇ ਦਈਏ ਵੀ।
ਇਹ ਵੀ 60 ਦੀ।
ਓਨੇ ਦੀ ਜਾਣ ਦੋ, 58 ਦੀ।
58 ਜਾਣ ਦੋ।
ਚਲੋ ਭਾਜੀ, ਇਹ ਵੀ 58,000 ਦੀ ਕਸਾਈ ਨਾ ਮੇਰਾ ਵੀਰ ਕਰੇ, ਕਿਉਂਕਿ 58,000 ਦੀ ਏਡੀ ਵੱਛੀ ਮਿਲਣੀ ਨਹੀਂ ਕਿਤੇ। 14-15 ਕਿਲੋ ਦੁੱਧ ਹਾਜ਼ਰ ਹੈਗਾ ਇਹਦੇ।
ਚਲੋ, ਆ ਜਾਓ।
ਇੱਕ ਰਹਿ ਗਈ ਜੀ। ਉਹ ਜੋ ਉਹਨੂੰ ਕਿੰਨਾ ਟਾਈਮ ਹੋਇਆ ਸੂਈ ਨੂੰ ਬਾਈ ਜੀ?
ਹਾਂਜੀ, ਉਹ ਵੀ ਤਾਜ਼ੀ ਆ ਵੀਰ ਮੇਰਾ।
ਅੱਛਾ, ਤਾਜ਼ੀ ਬਿਲਕੁਲ।
ਉਹ ਤਾਂ ਸਾਰਿਆਂ ਨੂੰ ਪਿੱਛੇ ਕਰਦੀ ਥਣ ਚੱਡੇ ਚਵਾਈ ਵੱਲੋਂ।
ਠੀਕ ਆ।
ਐ ਮੱਝਾਂ ਵਾਂਗੂ ਥਣ ਲੱਗਾ ਇਹਦਾ। ਕੋਈ ਦੂਜੇ ਲਾ ਲੇ, ਕੋਈ ਤੀਜੇ ਲਾ ਲੇ, ਥਣ ਚੱਡਾ ਵਿਖਾ ਇਹਦਾ ਵੇ।
ਠੀਕ ਆ।
ਬੰਨਿਆ ਕਿ ਨਹੀਂ?
ਦੁੱਧ ਕਿੰਨਾ ਬਾਈ ਜੀ?
ਦੁੱਧ ਇਹ ਥੱਲੇ ਬੋਲਾ ਹੀ ਮੇਰੇ ਹਿਸਾਬ ਨਾਲ ਸੰਦੀਪ ਸਿੰਘ 12-13 ਲੀਟਰ ਹੋਣਾ ਜੇ।
12-13 ਕਿਲੋ ਹੈ ਜੀ।
ਹਾਂਜੀ, ਦੁੱਧ 15-16 ਤੋਂ ਪਲੱਸ ਹੀ ਜਾਊਗੀ, ਪਤਾ ਨਹੀਂ ਕਿੱਥੇ ਖਲੋਂਦੀ ਜੇ।
ਲਓ ਜੀ, ਇਹ ਵੀ ਦਿਖਾ ਦੇ ਸ਼ੰਭੂ, ਵੇਖੋ ਕਰਾਂ ਦੇ। ਐਂਡੀ ਹੈਗੇ।
ਐਂਡੀ ਐਂਡੀ ਹੈ ਭਾਜੀ।
ਚੁਆਈ ਜੋ ਹੈ ਵਧੀਆ।
ਇੱਕ ਨੰਬਰ ਦੀ, ਇੱਕ ਨੰਬਰ ਦੀ। ਇਹਨੂੰ ਬੰਨ੍ਹ ਦੇ ਉੱਥੇ, ਨਹੀਂ ਦੇ ਉੱਥੇ ਬੰਨ੍ਹ।
ਉੱਥੇ ਲੈ ਚਲੋ ਤੁਸੀਂ।
ਉੱਥੇ ਬੰਨ੍ਹ ਦੇ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਜੀ, ਵਧੀਆ ਜੀ, ਸਭ ਚੜ੍ਹਦੀ ਕਲਾ।
ਬੰਨ੍ਹ ਦੇ ਇੱਥੇ, ਉਹ ਵੀ ਲੈ।
ਬਾਈ ਜੀ, ਇਹਦਾ ਫਿਰ ਮੁੱਲ ਜੀ?
ਮੁੱਲ ਭਾਜੀ ਜਿੱਦਾਂ ਮਰਜ਼ੀ ਕਰਾ ਲਓ ਇਹਦਾ ਵੀ। 57,000 ਦੇ ਦਈਏ।
ਇਹ 55 ਦੀ।
53,000 ਦੀ ਦੇ ਦਾਂਗੇ।
ਉਹ 50 ਦੀ ਕਹਿੰਦਾ, ਜਾਣ 50।
ਚਲੋ 50 ਦੀ ਦੇ ਦਾਂਗੇ। ਜੇ 50 ਦੀ ਕਹਿੰਦਾ, 50 ਦੀ ਦੇ ਦਾਂਗੇ। 50,000 ਦੇ ਦਾਂਗੇ।
ਠੀਕ ਆ, ਚੱਲਣ ਦਾ ਕੰਮ ਆ।
ਦੇ ਦਾਂਗੇ, ਕੋਈ ਨਹੀਂ ਭਾਈ।
ਬਾਕੀ ਮੇਰੇ ਤਿੰਨ ਹੀ ਵਹਿੜਾਂ ਬਾਈ ਕੋਲ ਤਿੰਨੇ ਸੂਈਆਂ ਸਵਾਈਆਂ ਤੇ ਇੱਥੇ ਮੇਰਾ ਵੀਰ ਆਓ, ਚੈੱਕ ਕਰਕੇ ਲੈ ਕੇ ਜਾਓ।
ਆ ਵਧੀਆ ਵੇਖੇ। ਆਪਣੀ ਤਸੱਲੀ ਕਰਕੇ ਖੜੇ ਮੇਰਾ ਵੀਰ।
ਹੈ?
ਸ਼ਾਮ ਨਗਰ।
ਸ਼ਾਮ ਨਗਰ। ਵਪਾਰੀ? ਚਲੋ, ਆ ਜਾਓ, ਆ ਜਾਓ।
ਇਹ ਵੀਰ ਹੈਗਾ ਪੰਡੋਰੀ।
ਅੱਛਾ, ਪੰਡੋਰੀ ਦਾ ਜੀ। ਇਹ ਕਿਹੜੀ ਪੰਡੋਰੀ?
ਵੜੈਚ।
ਉਧਰ ਤਰਨਤਾਰਨ ਜ਼ਿਲ੍ਹਾ।
ਨਾ, ਨਾ, ਨਹੀਂ, ਨਹੀਂ, ਮਜੀਠਾ ਰੋਡ। ਮਜੀਠੇ ਰੋਡ ਤੇ।
ਅੱਛਾ, ਆਹ ਪੰਡੋਰੀ ਵੜੈਚ, ਠੀਕ ਹੈ। ਹਾਂ, ਹਾਂ, ਆਹ ਮੇਜਰ ਕੇ। ਠੀਕ ਹੈ। ਹੋਰ?
ਚਲੋ, ਬਾਕੀ ਵੀਰਾ ਵੀ ਤਿੰਨੇ ਹੀ ਪਸ਼ੂ ਅੱਜ।
ਹਾਂਜੀ, ਹਾਂਜੀ।
ਤੇ ਬਾਕੀ ਐਡਰੈਸ ਆਪਣਾ ਹੈਗਾ ਪਿੰਡ ਮਰੜੀ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੇ। ਤੇ ਫੋਨ ਨੰਬਰ ਹੈਗਾ 8360240068। ਗੁਰਦੁਆਰੇ ਦੇ ਕੋਲ ਹੀ ਆਪਣਾ ਘਰ ਆ, ਪੁੱਛਣ ਦੀ ਲੋੜ ਕੋਈ ਨਹੀਂ।
ਮਰੜੀ ਕਲਾਂ ਮੁੰਡਾ ਵੀ ਹੱਸਣ ਲੱਗ
ਤੇ ਮੇਰਾ ਮੁੰਡਾ ਵੀ ਐਡਰੈਸ ਦੱਸਦਾ ਭਾਜੀ।
<laughs> ਇਹ ਕੀ ਚੱਕਰ?
ਮੁੰਡਾ ਦਾ ਮੈਂ ਐਡਰੈਸ ਮੈਂ ਦੱਸਣਾ ਸੀ ਅੱਜ, ਢਿੱਲਾ ਥੋੜ੍ਹਾ ਜਿਹਾ।
ਚਲੋ, ਢਿੱਲਾ।
ਉਹਦੇ ਕਰਕੇ, ਹਾਂਜੀ, ਹਾਂਜੀ।
ਬਾਪੂ ਗਿਆ ਅੱਜ?
ਹੈਂ?
ਬਾਪੂ ਤਾਂ ਬੀਕਾਨੇਰ ਗਿਆ।
ਆਹ, ਬੀਕਾਨਗਰ ਲਾਉਣ ਗਏ ਅੱਜ, ਦੱਸ ਕੇ ਗਿਆ ਉਹਨੂੰ।
ਹਾਂ, ਨਹੀਂ, ਨਹੀਂ, ਠੀਕ।
ਬਾਕੀ ਮੇਰਾ ਵੀਰ ਜਿਹੜਾ ਬੰਦਾ ਆਪਣੀ ਤਸੱਲੀ ਕਰਕੇ ਖੜੇ ਮੇਰਾ ਵੀਰ।
ਬਿਲਕੁਲ ਜੀ, ਬਿਲਕੁਲ।
ਬਾਕੀ ਤਿੰਨ ਹੀ ਪਸ਼ੂ ਆ, ਉਹ ਵੀ ਲੈ ਆ ਇੱਥੇ, ਮੈਂ ਵਿਖਾ ਦੇ।
ਲਿਆਓ ਇੱਥੇ।
ਸ਼ਾਰਟ ਜੇ ਬਣਾ ਦਿਆ ਜਾ। ਤੂੰ ਉਦੋਂ ਸ਼ਾਰਟ ਵੀ ਨਹੀਂ ਮੇਰੇ ਯਾਰ ਦਾ ਕੀ।